ਨਾਮਜ਼ਦਗੀਆਂ ਦਾ ਦੌਰ ਸਵੇਰ ਗਿਆਰਾਂ ਵਜੇ ਤੋਂ ਸ਼ੁਰੂ ਹੋਇਆ, ਟਾਈਮ ਡੇਢ ਵੱਜ ਚੁੱਕਿਆ। ਡੇਢ ਵਜੇ ਤੱਕ ਪੈਂਤੀ ਨਾਮਜ਼ਦਗੀਆਂ ਹੋ ਚੁੱਕੀਆਂ ਨੇ। ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਆਪਣੇ ਪਾਰਟੀ ਦੇ ਆਪ ਉਮੀਦਵਾਰਾਂ ਦੇ ਨਾਮਜ਼ਦਗੀਆਂ ਜਿਹੜੀਆਂ ਉਹ ਦਾਖਲ ਕਰਵਾਉਣ ਪਹੁੰਚੇ ਨੇ। ਗੱਲਬਾਤ ਵੀ ਕਰਾਂਗੇ। ਪ੍ਰਬੰਧ ਬੜੇ ਸਖਤ ਨਜ਼ਰ ਆਏ ਨੇ ਆਏ ਨੇ ਜਿੱਥੋਂ ਕਿ ਪੁਲਿਸ ਚੱਪੇ ਚੱਪੇ ਤੇ ਤੈਨਾਤ ਖੜੀ ਆ। ਐਮਐਲਏ ਨਾਭਾ ਕਿਸ ਤਰ੍ਹਾਂ ਪਹੁੰਚੇ ਨੇ ਇੰਨੇ ਨਾਕਿਆਂ ਦੇ ਵਿੱਚ ਦੀ ਇਸ ਜਗ੍ਹਾ ਤੇ? ਕਿੰਨੇ ਕੁ ਨਾਕੇ ਮਿਲੇ ਨੇ ਰਸਤੇ ਦੇ ਵਿੱਚ ਪੁਲਿਸ ਦੇ? ਸਖਤ ਪਹਿਰਾ ਪੁਲਿਸ ਦਾ ਲੱਗਿਆ ਹੋਇਆ ਨਜ਼ਰ ਆ ਰਿਹਾ।
ਦੇਖੋ, ਮੈਂ ਵਧਾਈ ਦੇਣੀ ਚਾਹੁੰਦਾ ਡੀਐਸਪੀ ਬਲ ਸਾਹਿਬ, ਸਾਡੇ ਬਹੁਤ ਹੀ ਅੱਛੇ ਤਰੀਕੇ ਨਾਲ ਪੁਖਤਾ ਪ੍ਰਬੰਧ ਕਰਕੇ ਹਰ ਚੀਜ਼ ਜਿਹੜੀ ਹੈ ਬੜੀ ਸਮੂਥਲੀ ਕੀਤੀ ਹੋਈ ਹੈ ਜੀ। ਕੋਈ ਹੁੱਲੜਬਾਜ਼ੀ ਨਹੀਂ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆ ਰਹੇ ਆ, ਆਪਣੀਆਂ ਫਾਈਲਾਂ ਭਰ ਰਹੇ ਆ ਤੇ ਸਬਮਿਟ ਕਰਾ ਰਹੇ ਆ ਜੀ। ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਕੋਈ ਘਟਨਾ ਹੈ ਨਹੀਂ। ਵੈਸੇ ਵੀ ਮੈਂ ਤਾਂ ਬੜਾ ਪੀਸਫੁਲੀ ਜਿਹੜਾ ਜੀ ਇਲੈਕਸ਼ਨ ਲੜਨ ਦੇ ਵਿੱਚ ਵਿਸ਼ਵਾਸ ਕਰਦਾ। ਅਸੀਂ ਕਦੇ ਧੱਕੇਸ਼ਾਹੀ ਜਾਂ ਇਸ ਕਿਸਮ ਦੀ ਰਾਜਨੀਤੀ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਅਸੀਂ ਪੜ੍ਹੇ ਲਿਖੇ ਹਾਂ ਜੀ, ਕੈਨੇਡਾ ਵਰਗਾ ਮੁਲਕ ਛੱਡ ਕੇ ਆ ਕੇ ਪੰਜਾਬ ਸੇਵਾ ਕਰ ਰਹੇ ਹਾਂ। ਤੇ ਅੱਜ ਜਿੰਨਾ ਵੀ ਪ੍ਰਬੰਧ ਆ ਸਾਰਾ ਐਸਡੀਐਮ ਆਫਿਸ ਨਾਭਾ ਔਰ ਜਿੰਨਾ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਨੇ ਜੀ, ਬਹੁਤ ਹੀ ਅੱਛੇ ਨੇ ਔਰ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਆ। ਸਾਰਿਆਂ ਨੂੰ welcome, ਜੀ ਆਇਆਂ ਨੂੰ, ਆਪਣੇ ਆਪਣੇ ਫਾਰਮ ਭਰੋ, ਫੈਸਲਾ ਸੰਗਤ ਨੇ ਕਰਨਾ ਜੀ।
ਬਿਲਕੁਲ, ਲੱਗਦਾ ਘਨੌਰ ਨੂੰ ਵੇਖ ਕੇ, ਸਥਿਤੀ ਨੂੰ ਵੇਖ ਕੇ ਨਾਭਾ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ। ਸਾਹਮਣੇ ਉਹ ਤਸਵੀਰਾਂ ਦਿਖਾਉਂਦੇ, ਸਾਹਮਣੇ ਸਾਬਕਾ ਵਜ਼ੀਰ ਵੀ ਬੈਠੇ ਨੇ ਕਹਿੰਦੇ, ਤੇ ਮੱਖਣ ਲਾਲ ਕਾ ਵੀ ਸਾਹਮਣੇ ਬੈਠੇ ਨੇ, ਤੇ ਤੁਸੀਂ ਇੱਧਰ ਸਾਹਮਣੇ ਖੜੇ ਹੋ, ਪਰ ਲੱਗਦਾ ਕਿਤੇ ਨਾ ਕਿਤੇ ਕਾਂਟੇ ਦਾ ਟੱਕਰ ਦੇਖਣ ਨੂੰ ਮਿਲ ਸਕਦੀ ਹੈ।
ਦੇਖੋ, ਇਹ ਇਹ ਫੈਸਲਾ ਲੋਕਾਂ ਨੇ ਕਰਨਾ ਹੁੰਦਾ। ਜਦੋਂ ਅਸੀਂ ਬਾਈ ਚ ਇਲੈਕਸ਼ਨ ਲੜਦੇ ਸੀ ਨਾ, ਮੈਨੂੰ ਕਈਆਂ ਨੇ ਕਹਿਣਾ ਜਿਹੜੇ ਕੱਟੜ ਕਾਂਗਰਸੀ ਜਾਂ ਅਕਾਲੀ ਦਲ ਜਾਂ ਹੁੰਦਾ, ਮਾਨ ਸਾਹਿਬ ਗੱਲ ਨਹੀਂ ਬਣਨੀ ਜੀ। ਮੈਂ ਕਿਹਾ ਚਲੋ ਮਾਲਕ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ ਮਾਲਕ ਦੇ ਹੱਥ ਹੈ ਜੀ। ਇਲੈਕਸ਼ਨ ਲੜੀ ਔਰ ਇਤਿਹਾਸ ਜਿਹੜਾ ਨਾਭੇ ਦੀ ਸੰਗਤ ਨੇ ਰਚਿਆ। ਹੁਣ ਜਿਵੇਂ ਛੇ ਸੌ ਯੂਨਿਟ ਬਿਜਲੀ ਮੁਫਤ ਆ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਤੋਂ, ਖੇ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਦਸ ਲੱਖ ਰੁਪਈਆ ਸਿਹਤ ਬੀਮਾ ਲਾਗੂ ਹੋ ਗਿਆ, ਸੱਠ ਹਜ਼ਾਰ ਤੋਂ ਉੱਪਰ ਨੌਕਰੀਆਂ ਮਿਲ ਗਈਆਂ। ਔਰ ਇਸ ਤੋਂ ਬਾਅਦ ਸਕੂਲਾਂ ਦੀ ਗੱਲ ਕਰੀਏ, ਬੜੇ ਅੱਛੇ ਡਿਵੈਲਪਮੈਂਟ ਦੇ ਕੰਮ ਹੋ ਰਹੇ ਆ। ਜੇ ਆਪਾਂ ਹਸਪੀਟਲ ਦੀ ਗੱਲ ਕਰੀਏ, ਬੜੇ ਅੱਛੇ ਕੰਮ ਹੋ ਰਹੇ ਆ। ਵਿਧਾਨ ਸਭਾ ਨਾਭਾ ਦੇ ਵਿੱਚ ਸੜਕਾਂ ਦਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਿ ਅਠਾਸੀ ਸੜਕਾਂ ਜਿਹੜੀਆਂ ਨੇ ਉਹ ਬਣਨ ਜਾ ਰਹੀਆਂ ਨੇ ਜੀ। ਅਸੀਂ ਆਪਣੇ ਕੰਮ ਦੀ ਗੱਲ ਕਰਾਂਗੇ ਜੀ, ਉਹ ਆਪਦੇ ਕੰਮ ਦੀ ਗੱਲ ਕਰਨਗੇ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਜੇ ਉਹਨਾਂ ਨੇ ਕੰਮ ਕੀਤਾ ਹੁੰਦਾ ਫਿਰ ਉੱਥੇ ਬਾਹਰ ਕੁਰਸੀ ਤੇ ਨਾ ਬੈਠੇ ਹੁੰਦੇ ਜੀ, ਠੀਕ ਹੈ ਨਾ। ਇਹ ਅਗਰ ਆਪਾਂ ਨਹੀਂ ਕੋਈ ਕੰਮ ਕਰਦੇ ਤਾਂ ਤਾਂ ਹੀ ਸੰਗਤ ਆਪਾਂ ਨੂੰ ਡਿਨਾਈ ਕਰਦੀ ਹੈ ਜੀ। ਜੇ ਅਸੀਂ ਵੀ ਨਹੀਂ ਕਰਾਂਗੇ ਤਾਂ ਸਾਨੂੰ ਵੀ ਕਰ ਦੂਗੀ ਜੀ। ਇਸ ਕਰਕੇ ਜ਼ਰੂਰੀ ਹੈ ਕਿ ਜਿਸ ਚੀਜ਼ ਲਈ ਤੁਹਾਨੂੰ ਚੁਣਿਆ ਗਿਆ, ਚਾਹੇ ਉਹ ਐਮਐਲਏ ਆ, ਚਾਹੇ ਉਹ ਬਲਾਕ ਸੰਮਤੀ ਹੈ, ਚਾਹੇ ਜ਼ਿਲ੍ਹਾ ਪ੍ਰੀਸ਼ਦ ਆ, ਚਾਹੇ ਕੋਈ ਨਗਰ ਕੌਂਸਲ ਦਾ ਕੌਂਸਲਰ ਆ ਜਾਂ ਕੋਈ ਕਿਸੇ ਵੀ ਅਹੁਦੇ ਤੇ ਹੈ ਜੀ, ਉਹ ਉਹਨੂੰ ਇਸੇ ਕਰਕੇ ਚੁਣਿਆ ਜਾਂਦਾ ਕਿ ਉਹ ਕੰਮ ਜਿਹੜਾ ਆਪਣਾ ਇਮਾਨਦਾਰੀ ਨਾਲ ਅੱਛੇ ਤਰੀਕੇ ਨਾਲ ਕਰੇ ਤਾਂ ਕਿ ਸੰਗਤ ਨੂੰ ਤਾਂ ਫਾਇਦਾ ਹੋਵੇ ਜੀ।
ਬਿਲਕੁਲ, ਅਠਾਈ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ ਮੰਨ ਕੇ ਚੱਲੀਏ, ਤਿੰਨ ਜ਼ਿਲ੍ਹਾ ਪ੍ਰੀਸ਼ਦ ਤੇ ਪੱਚੀ ਬਲਾਕ ਸੰਮਤੀਆਂ ਨੇ। ਮੁਕਾਬਲਾ ਦੱਸੋ ਸਾਨੂੰ ਕਿਹੜੀ ਪਾਰਟੀ ਦੇ ਨਾਲ ਹੈ ਤੁਹਾਡਾ?
ਮੁਕਾਬਲਾ ਤਾਂ ਜੀ ਸਾਡਾ ਆਪਣੇ ਆਪ ਨਾਲ ਹੀ ਹੈ ਜੀ, ਮੁਕਾਬਲਾ ਕਿਸੇ ਨਾਲ ਨਹੀਂ ਜੀ, ਠੀਕ ਹੈ ਜੀ। ਤੇ ਕਾਂਗਰਸ ਅਕਾਲੀਆਂ ਦਾ ਤਾਂ ਇਹ ਹਾਲ ਹੋਇਆ ਪਿਆ, ਇਹਨਾਂ ਨੂੰ ਕੈਂਡੀਡੇਟ ਮਿੰਨਤਾਂ ਕਰ ਕਰ ਰਾਤਾਂ ਨੂੰ ਜਾਗ ਜਾਗ ਪੈਰੀਂ ਹੱਥ ਲਾ ਲਾ ਮਨਾਏ ਨੇ ਵੀ ਲੜ ਲਓ ਇਲੈਕਸ਼ਨ ਯਾਰ। ਇਹ ਹਾਲਾਤ ਨੇ ਜੀ ਆਮ ਆਦਮੀ ਪਾਰਟੀ ਕੋਲੇ।
ਕਾਲੀਆਂ ਨੂੰ ਕਾਲੀਆਂ ਨੂੰ ਨਹੀਂ ਤੁਸੀਂ ਐਨਓਸੀ ਲੈਣ ਦਿੱਤੀ, ਕਾਂਗਰਸੀ ਨਾਲ ਪਿਆਰ ਆ ਤੁਹਾਡਾ?
ਨਹੀਂ ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਜੀ।
ਹੂੰ ਕਹਿੰਦੇ ਰੌਲਾ ਬਹੁਤ ਪਾਇਆ ਕਾਲੀਆਂ ਨੇ ਉੱਥੇ ਅੰਦਰ।
ਅਕਾਲੀ ਨਹੀਂ, ਉਹ ਤਾਂ ਵੈਸੇ ਨਾ ਜੀ ਇੱਕ ਇੱਕ ਵੈਸੇ ਹੀ ਕਈ ਵਾਰੀ ਨਾ ਕੋਈ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰਦੇ ਆ ਪੋਲੀਟੀਕਲ ਜਮਾਤ ਨੂੰ। ਇਹ ਹੁੰਦਾ ਜੀ ਕਿ ਆਪਾਂ ਆਪਣੀ ਜਿਹੜੀ ਕਮੀ ਪੇਸ਼ੀ ਆ, ਆਪਣੀ ਕਮੀ ਪੇਸ਼ੀ ਨਾ ਵਿਚਾਰਦੇ ਹੋਏ ਦੂਜੇ ਤੇ ਉਹ ਥੋਪਦੇ ਆ ਸਾਰਾ ਕੁਝ। ਆਪਣੀ ਕਮੀ ਕੀ ਹੈ ਜੀ? ਜੇ ਆਪਾਂ ਪਿਛਲੇ ਦਸ ਸਾਲਾਂ ਤੋਂ ਪਾਵਰ 'ਚ ਨਹੀਂ ਹੈਗੇ ਤਾਂ ਆਪਣੀ ਕਮੀ ਪੇਸ਼ੀ ਕੀ ਹੈ ਜੀ? ਆਪਾਂ ਨੂੰ ਉੱਤੇ ਵਿਚਾਰ ਕਰਨ ਦੀ ਜ਼ਰੂਰਤ ਆ। ਆਪਾਂ ਆਪਣੀਆਂ ਕਮੀਆਂ ਨੂੰ ਦੇਖ ਕੇ ਉੱਤੇ ਕੰਮ ਕਰੋ ਨਾ ਜੀ। ਜਿਹੜਾ ਦੇਖੋ ਤੁਸੀਂ ਪੱਤਰਕਾਰ ਹੋ, ਤੁਸੀਂ ਬੀਡੀਓ ਆਫਿਸ ਜਾ ਕੇ ਲਿਸਟ ਲੈ ਲਓ ਜੀ, ਕਿੰਨਾ ਕਿੰਨਾ ਦੇ ਐਨਓਸੀ ਹੋਈਆਂ ਨੇ, ਮੈਨੂੰ ਦੱਸੋ ਕਿਹਦੀ ਨਹੀਂ ਹੋਈ ਜੀ? ਸਭ ਦੀਆਂ ਹੋਈਆਂ ਨੇ ਜੀ।
ਨਹੀਂ, ਤੁਹਾਡੇ ਫੋਨ ਜਦੋਂ ਤੁਹਾਡਾ ਫੋਨ ਜਾਂਦਾ ਬੀਡੀਪੀਓ ਮੈਡਮ ਨੂੰ, ਉਸ ਤੋਂ ਬਾਅਦ ਤਾਂ ਟਣਾ ਟਨ ਟਣਾ ਟਨ ਨੂੰ ਮਿਲੀਆਂ ਨੇ।
ਦੇਖੋ ਮੇਰੇ ਵੱਲੋਂ ਤਾਂ ਇਹ ਹੈ ਕਿ ਜੀ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ, ਠੀਕ ਹੈ ਜੀ, ਜਿਹਦੀ ਵੀ ਐਨਓਸੀ ਬਣਦੀ ਹੈ। ਹਾਂ, ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਸ਼ਾਮਲਾਟ ਤੇ, ਕਿਸੇ ਕੋਲੇ ਵਕਫ ਬੋਰਡ ਦਾ ਕਬਜ਼ਾ ਹੈ, ਕਿਸੇ ਦਾ ਟਰੈਪ ਰਿਕਾਰਡ ਠੀਕ ਨਹੀਂ, ਕੋਈ ਕ੍ਰਿਮੀਨਲ ਰਿਕਾਰਡ ਹੈ ਜੀ, ਜਾਂ ਕੋਈ ਪਰਚਾ ਜਾਂ ਕੋਈ ਸਜ਼ਾ ਹੈ ਜੀ, ਤਾਂ ਉਹ ਉਹ ਤਾਂ ਫਿਰ ਨਹੀਂ ਹੋਏਗੀ ਨਾ ਜੀ। ਉਹ ਤਾਂ ਕਾਨੂੰਨ ਮੁਤਾਬਕ ਨਹੀਂ ਹੋਏਗੀ। ਕੋਈ ਵੀ ਹੈ ਜੀ, ਉਹ ਸਾਡੀ ਪਾਰਟੀ ਲਈ ਵੀ ਹੈ, ਦੂਜਿਆਂ ਲਈ ਵੀ ਹੈ।
ਮਿਹਨਤ ਕਿੰਨੀ ਕੁ ਕਰਨੀ ਪਊਗੀ ਬਾਈ ਦੀਆਂ ਚੋਣਾਂ ਤੋਂ ਬਾਅਦ? ਹੁਣ ਇਹ ਪੱਚੀ ਦੀਆਂ ਚੋਣਾਂ ਨੇ,
ਮਿਹਨਤ ਪੂਰੀ ਕਰਾਂਗੇ ਜੀ। ਮੈਂ ਤਾਂ ਸਵੇਰੇ ਜਿੰਮ ਜਾਂਦਾ ਰੋਜ਼, ਘੰਟਾ ਡੇਢ ਘੰਟਾ ਜਿੰਮ ਚ ਲਾਈਦਾ, ਸਾਈਕਲ ਚਲਾਈਦਾ ਜੀ, ਪੂਰਾ ਚੱਕਦੇ ਜੀ।
ਜਿੰਮ ਵਾਲੀ ਮਿਹਨਤ ਤੇ ਇਹਦੀ ਮਿਹਨਤ ਦਾ ਫਰਕ ਹੈ ਐਮਐਲਏ ਸਾਹਿਬ।
ਨਹੀਂ ਨਹੀਂ, ਫਰਕ ਇਹਦਾ ਦੇਖੋ, ਜੇ ਫਿਜ਼ੀਕਲੀ ਤੁਸੀਂ ਫਿੱਟ ਹੋ ਨਾ ਜੀ ਤਾਂ ਹੀ ਮਿਹਨਤ ਕਰ ਸਕਦੇ ਹੋ। ਜੇ ਆਪਾਂ ਤੁਰਦੇ ਹੀ ਹੌਲੀ ਹੌਲੀ ਆ ਜੀ, ਆਪਾਂ ਸਵੇਰੇ ਉੱਠਣ ਲੱਗੇ ਸਲਾਹ ਜੀ ਕਰਨੀ ਆ, ਅਸੀਂ ਤਾਂ ਜਦੋਂ ਬਾਕੀ ਉੱਠਦੇ ਨੇ ਦੇਵ ਮਾਨ ਉਦੋਂ ਤੱਕ ਪਤਾ ਨਹੀਂ ਕਿੰਨਾ ਕੁਛ ਘੁੰਮਿਆ ਆਉਂਦਾ ਜੀ। ਸਵੇਰੇ ਛੇ ਵਜੇ ਉੱਠੀਦਾ, ਬਾਬੇ ਦਾ ਨਾਂ ਲਈਦਾ, ਹੱਥ ਮੂੰਹ ਧੋ ਕੇ ਸਵੇਰੇ ਘਰਵਾਲੀ ਨਾਲ ਜਿੰਮ ਜਾਈਦਾ ਜੀ, ਔਰ ਹੱਸਦੇ ਖੇਡਦੇ ਸਾਈਕਲ।
ਘਰ ਵਾਲੀ ਨੂੰ ਨਾਲ ਨਹੀਂ ਲੈ ਕੇ ਅੱਜ ਨਾਮਜ਼ਦਗੀਆਂ 'ਤੇ।
ਨਹੀਂ ਜੀ, ਉਹ ਤਾਂ ਘਰੇ ਆ ਜੀ। ਔਰ ਪਿੰਡਾਂ 'ਚ ਜਦੋਂ ਸਾਈਕਲ 'ਤੇ ਜਾਈਦਾ, ਕੋਈ ਲੱਸੀ ਪਿਆਉਂਦਾ, ਕੋਈ ਦੁੱਧ ਪਿਆਉਂਦਾ, ਕੋਈ ਦੁੱਧ ਪੱਤੀ ਪਾ ਕੇ ਦਿੰਦਾ ਚਾਹ 'ਚ ਹੈ ਜੀ, ਤੇ ਲੋਕ ਪਿਆਰ ਕਰਦੇ ਨੇ ਜੀ, ਹੈ ਨਾ। ਇਹ ਦੇਖੋ, ਇਹ ਮੈਂ ਤਿੰਨ ਇਲੈਕਸ਼ਨ ਲੜੀਆਂ ਜੀ। ਮੈਂ ਪਹਿਲੀ ਇਲੈਕਸ਼ਨ ਬਾਰਾਂ 'ਚ ਲੜੀ, ਐਮ ਐਲ ਏ ਦੀ, ਹਾਰ ਗਿਆ। ਦੂਜੀ ਇਲੈਕਸ਼ਨ ਸਤਾਰਾਂ 'ਚ ਲੜੀ, ਮੈਂ ਹਾਰ ਗਿਆ। ਮੈਂ ਜਿਹੜੀ ਹਾਰ ਉਹਨੂੰ ਬਹੁਤ ਨੇੜਿਓਂ ਦੇਖਿਆ, ਔਰ ਮੈਨੂੰ ਮੈਂ ਕਿਉਂਕਿ ਪੀ ਐਚ ਡੀ ਇਸੇ ਵਿਸ਼ੇ 'ਤੇ ਕਰ ਰਿਹਾ, ਪੋਲੀਟੀਕਲ ਸਾਇੰਸ ਦੇ ਉੱਪਰ, ਮੈਂ ਇਸ ਗੱਲ ਨੂੰ ਅੱਛੇ ਤਰੀਕੇ ਨਾਲ ਮਹਿਸੂਸ ਕਰਦਾ ਕਿ ਤੁਹਾਡੀ ਬਾਡੀ ਲੈਂਗੁਏਜ, ਤੁਹਾਡਾ ਕਰੈਕਟਰ, ਤੁਹਾਡਾ ਕੰਮ, ਤੁਹਾਡਾ ਕਿਰਦਾਰ, ਤੁਹਾਡੀ ਜ਼ਿੰਮੇਵਾਰੀ, ਲੋਕਾਂ 'ਚ ਤੁਸੀਂ ਕਿਵੇਂ ਵਿਚਰਨਾ, ਤੁਸੀਂ ਗੱਲ ਕਿਵੇਂ ਕਰਨੀ ਆ, ਕਿਤੇ ਹੰਕਾਰ ਦੇ ਵਿੱਚ ਤੁਹਾਡੇ ਧੌਣ 'ਚ ਕਿੱਲਾ ਤਾਂ ਨਹੀਂ ਅੜਿਆ ਹੈ ਕਿਤੇ, ਕਿਉਂਕਿ ਲੋਕ ਕਰਨ ਨੂੰ ਵੀ ਮਿੰਟ ਲਾਉਂਦੇ ਨੇ ਜੀ। ਇਸ ਕਰਕੇ ਜ਼ਰੂਰੀ ਹੈ ਸਾਰੀਆਂ ਚੀਜ਼ਾਂ ਨੂੰ ਯਾਦ ਰੱਖੋ, ਡਾਊਨ ਟੂ ਅਰਥ ਹੋ ਕੇ ਰੱਬ ਤੋਂ ਡਰੋ ਔਰ ਆਪਣਾ ਕੰਮ ਜਿਹੜਾ ਜੀ ਇਮਾਨਦਾਰੀ ਨਾਲ ਕਰੋ।
ਪਰ ਸਰਕਾਰ 'ਚ ਇਲੈਕਸ਼ਨ ਲੜਨੀ ਬਹੁਤ ਸੁਖਾਲੀ ਹੁੰਦੀ ਹੈ, ਕਹਿੰਦੇ ਵਿਰੋਧੀ ਜਦੋਂ ਸਰਕਾਰ ਤੋਂ ਬਾਹਰ ਹੁੰਦਾ ਫਿਰ ਬਹੁਤ ਔਖੀ ਆ।
ਦੇਖੋ, ਸਾਡੀ ਤਾਂ ਜੀ ਇਹ ਬੇਸਿਕਲੀ ਸਰਕਾਰ ਦੇ ਵਿੱਚ ਰਹਿੰਦੇ ਆ, ਪਹਿਲੀ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ, ਤੇ ਸਭ ਲਈ ਆਪਸ਼ਨ ਹੈ ਜੀ ਇਹਦੇ ਵਿੱਚ, ਹਨਾ। ਔਖੇ
ਪਿੱਛੇ ਧੱਕਾ ਤੁਸੀਂ ਦੱਸਿਆ, ਧੱਕਾ ਧੱਕਾ ਤੁਸੀਂ ਤਾਂ ਨਹੀਂ ਕਰਦੇ?
ਨਹੀਂ, ਇਦਾਂ ਦਾ ਕੁਝ ਨਹੀਂ ਜੀ, ਕੁਝ ਵੀ ਨਹੀਂ। ਮੈਨੂੰ ਦੱਸੋ ਹੁਣ ਤੱਕ ਕੀ ਹੈ ਜੀ?
ਪਿਛਲੀ ਸਰਕਾਰਾਂ ਦਾ ਹੋਇਆ ਤੀ।
ਪਿਛਲੀਆਂ ਸਰਕਾਰਾਂ, ਕਾਂਗਰਸ ਨੇ ਤਾਂ ਹਨੇਰੀ ਠਾਲਤੀ ਸੀਗੀ ਜੀ ਪਿਛਲੀ ਵਾਰੀ ਇੱਥੇ ਗਲਵੱਟੀ।
ਤੂਫਾਨ ਤੁਸੀਂ- ਤੁਸੀਂ ਤੂਫਾਨ ਠਾਲੋਗੇ? ਉਹਨਾਂ ਨੇ ਹਨੇਰੀ ਠਾਲੀ, ਤੁਸੀਂ ਤੂਫਾਨ ਠਾਲੋਗੇ?
ਇੱਕ ਮਿੰਟ, ਸਾਧੂ ਸਿੰਘ ਜੀ ਬੈਠੇ ਨੇ ਕੁਰਸੀ ਡਾਈ, ਇਹਨਾਂ ਨੂੰ ਪੁੱਛੋ।
ਬੁਲਾ ਲੈਂਦੇ ਹਾਂ, ਬੁਲਾ ਲੈਂਦੇ।
ਹਾਂ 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 ਨਹੀਂ, ਕੋਈ ਨਹੀਂ, ਨਹੀਂ, ਉਹਨਾਂ ਨੂੰ ਬਾਅਦ ਚ ਪੁੱਛੋ। ਉਹਨਾਂ ਨੂੰ ਪੁੱਛਿਓ ਵੀ ਗਲਵੱਟੀ ਦੇਵ ਮਾਨ ਸੜਕ ਤੇ ਲੇਟ ਕੇ ਜਾਮ ਕੀਤਾ ਸੀ, ਕਾਹਤੋਂ ਕੀਤਾ ਸੀਗਾ ਜੀ?
ਕਹਿੰਦੇ ਹੁਣ ਤਾਂ ਜਾਮ ਵਰਗੀ ਨੌਬਤ ਹੁਣ ਬਣਾ ਜਾਵੇ ਜੇ ਜੇ ਤੁਸੀਂ ਤੂਫਾਨ ਜੇ ਤੁਸੀਂ ਤੂਫਾਨ ਠਾਲਤਾ।
ਨਹੀਂ, ਨਹੀਂ, ਉਹਨਾਂ ਨੂੰ ਇਹ ਪੁੱਛੋ, ਇੱਕ ਮਿੰਟ, ਇੱਕ ਮਿੰਟ, ਉਹਨਾਂ ਨੂੰ ਇਹ ਪੁੱਛੋ, ਜਦੋਂ ਨਗਰ ਕੌਂਸਲ ਦੀ ਇਲੈਕਸ਼ਨ ਹੋ ਰਹੀ ਸੀ, ਸਾਡੇ ਚਾਰ ਕੌਂਸਲਰ ਜਿੱਤਦੇ ਸੀਗੇ, ਉਹ ਚਾਰ ਦੇ ਚਾਰ ਹਰਾਏ ਜੀ। ਜਦੋਂ ਭਾਦਸੋਂ ਦੇ ਵਿੱਚ ਇਲੈਕਸ਼ਨ ਹੋਈ ਸੀ ਨਗਰ ਪੰਚਾਇਤ ਦੀ, ਸਾਡੇ ਦੋ ਤਿੰਨ ਕੈਂਡੀਡੇਟ ਜਿੱਤ ਰਹੇ ਸੀ, ਉਹ ਵੀ ਹਰਾਏ ਸੀਗੇ ਜੀ। ਕਿਉਂ ਸੁਪੜਾ ਸਾਫ਼ ਕਰ ਦਾਂਗੇ ਜੀ, ਆਮ ਆਦਮੀ ਪਾਰਟੀ ਜਿੰਦਾਬਾਦ।
ਅਠਾਈ ਚੋਂ ਕਿੰਨੇ ਜਿੱਤੋਗੇ? ਤੂਫਾਨ ਆਊਗਾ?
ਤੂਫਾਨ ਤਾਂ ਆ ਗਿਆ ਜੀ।
ਕਹਿੰਦੇ ਉਹਨਾਂ ਨੂੰ ਵੱਲੋਂ ਹਨੇਰੀ ਸੀ, ਪਰ ਕਿਤੇ ਇਹਨਾਂ ਵੱਲੋਂ ਤੂਫਾਨ ਨਾ ਲਿਆਂਦਾ ਜਾਵੇ। ਜਿੱਥੋਂ ਕਿ ਜਦੋਂ ਫੌਜ ਦਾ ਕਮਾਂਡਰ ਫੌਜ ਨੂੰ ਦਿਲਾਸਾ ਦੇਣ ਪਹੁੰਚਦਾ ਤਾਂ ਫੌਜ ਦੇ ਜਿਹੜੇ ਹੁੰਦੇ ਨੇ ਤਾਂ ਉਹ ਆਟੋਮੈਟਿਕ ਖੁਸ਼ ਹੋ ਜਾਂਦੇ ਨੇ। ਦੇਵ ਮਾਨ ਪਹੁੰਚੇ ਨੇ ਤੇ ਦੂਸਰੇ ਪਾਸੇ ਸਾਧੂ ਸਿੰਘ ਧਰਮਸੋਤੀ ਬੈਠੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।